ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਪਿੰਡ ਬੁਰਜ ਨੱਥੂਕੇ ਪਹੁੰਚੇ ਆ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ। ਅੱਜ ਟੋਟਲ 6 ਪਸ਼ੂ ਵਿਕਾਊ ਆ, 3 ਤੋਂ 4 ਨਗ ਜਿਹੜੇ ਵਹਿੜਾਂ ਨੇ। ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ, ਵੱਡੇ ਢਾਂਚੇ ਦੀ ਆ। ਅੱਖ ਉੱਖ ਬਿੱਲੀ ਮਣਕੀ, ਮੱਥੇ ਬੱਲ, ਮਗਰ ਇਹਦੇ ਕੱਟਾ, ਠੀਕ ਆ ਜੀ। ਬਿਲਕੁਲ ਨਾੜੂ ਨਾਲ ਆ ਬੱਚੇ ਦੇ। ਅੱਜ 4 ਕੁ ਦਿਨ ਦਾ, 3 4, 4 ਕੁ ਦਿਨ ਦਾ ਸਮਾਂ ਹੋ ਗਿਆ। ਤੇ ਕੁਲਦੀਪ, ਇਸ ਵਕਤ ਬੋਲਾ ਕਿੰਨਾ ਦੱਸਿਆ?
11 ਕਿਲੋ ਬੋਲਾ ਹੋਊ ਇਹਦੇ ਕੋਲ।
11 ਕਿਲੋ।
ਹਾਂਜੀ।
ਤੇ ਬਾਕੀ ਚੋਣ ਚਵਾ ਦੀ ਆਪਾਂ ਵਿੱਚ ਵੀ ਧਾਰਾਂ ਧੁਰਾ ਮਾਰ ਕੇ ਦਿਖਾਈ ਆ।
ਹਾਂ, ਚੋਣ ਚੋਣ ਓਕੇ, ਇੱਕ ਨੰਬਰ।
ਠੀਕ ਆ।
ਹਾਂਜੀ।
ਲਓ ਵੀ ਮਾਲ ਜਿੰਨਾ ਵੀ ਆ ਦੋਸਤੋ, ਸਾਰਾ ਬਿਲਕੁਲ ਤੁਸੀਂ ਵੇਖੋਗੇ ਤੇ ਸਾਰੇ ਮਾਲ ਦੀ, ਠੀਕ ਆ ਜੀ, ਪਹੁੰਚ ਆ ਪੰਜਾਬ ਭਰ ਦੇ ਵਿੱਚ। ਜਿੰਨਾ ਜਿੰਨਾ ਵੀ ਮੁੱਲ ਕੀਤਾ ਗਿਆ, ਤੁਹਾਡੇ ਘਰ ਤੱਕ ਪਹੁੰਚ ਆ। ਕੋਈ ਭਰਾ ਵੀ ਜਿੱਥੋਂ ਤੱਕ ਵੀ ਤੁਸੀਂ ਰੇਟ ਭਰੋਗੇ, ਠੀਕ ਆ ਜੀ, ਤੁਹਾਡੇ ਘਰ ਤੱਕ ਪਹੁੰਚ ਦਾ ਰੇਟ ਹੋਊਗਾ, ਠੀਕ ਆ ਜੀ। ਰੇਟ ਵਿੱਚ ਵਿੱਚ ਦੱਸੇ ਵੀ ਆ, ਵੀਡੀਓ ਦੇ ਵਿੱਚ ਵੀ ਆ, ਤੇ ਬਾਕੀ ਸ਼ਾਰਟ ਦੇ ਵਿੱਚ ਆਪਾਂ ਮੋਟੀ ਮੋਟੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤਿੰਨਾਂ ਚੌਂ ਚੌਂ ਦਿਨਾਂ ਦੀ ਸੂਈ, ਸੂਬਿਆਂ ਦੇ ਵਿੱਚ ਕੋਈ ਚੌਥਾ, ਕੋਈ ਪੰਜਵਾਂ ਮੰਨ ਕੇ ਸੌਦਾ ਕਰ ਲਵੇ, ਠੀਕ ਆ ਜੀ। ਇਹ ਕੁਲਦੀਪ ਲੱਖ ਦੇ ਵਿੱਚ ਪਹੁੰਚ ਕੀਤੀ ਪੰਜਾਬ ਭਰ 'ਚ, ਪੰਜਾਬ ਦੇ ਵਿੱਚ।
ਹਾਂਜੀ, ਇਹ ਲੱਖ ਚ ਪਹੁੰਚ। ਹਾਂਜੀ।
ਤੇ ਇੱਧਰ ਆਪਣੇ ਕੋਲ ਇੱਕ ਆਹ ਝੋਟੀ ਆ ਗਈ ਹੈ ਵੀਰ।
ਹਾਂਜੀ।
ਇਹ 90,000 ਚ ਪਹੁੰਚ ਕੀਤੀ ਆ।
ਇਹ 90,000 ਚ ਪਹੁੰਚ।
ਇਹ ਮਤਲਬ ਸੂਇਆਂ ਦੇ ਵਿੱਚ ਵੀ ਦੂਜਾ ਕੁ ਸੂਈ ਆ।
ਦੂਜਾ ਸੂਆ ਵਾ, ਬੱਚਾ ਮਰ ਗਿਆ, ਇੱਕ ਮਹੀਨੇ ਦੀ ਸੂਈ ਗਾਰੰਟੀ ਦੇ ਨਾਲ।
ਲਓ ਵੀ, ਮਹੀਨੇ ਕੁ ਦੇ ਲੱਗ ਸਮਾਂ ਹੋ ਗਿਆ, ਠੀਕ ਹੈ ਜੀ।
ਹਾਂ,
ਮਹੀਨੇ ਕੁ ਦੀ ਸੂਈ ਆ, ਬੱਚਾ ਮਰ ਗਿਆ, ਮਿਲਦੀ ਟੀਕੇ ਤੇ ਆ।
ਟੀਕੇ ਤੇ ਮਿਲਦੀ ਹੈ।
ਤੇ 10 ਕਿਲੋ ਦੁੱਧ ਇਹਦੇ ਥੱਲੇ ਹੁਣ ਨੈਟ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ। ਤੇ ਥਣ ਥੁਣ ਬਹੁਤ ਵਧੀਆ ਲੰਬੇ ਥਣ ਆ ਤੇ ਚਵਾਈ ਚਵੂਈ ਦੀ ਬਿਲਕੁਲ ਬੱਬੇ ਪਾਸ ਆ, ਠੀਕ ਆ ਜੀ।
ਹਾਂਜੀ।
ਬਿਲਕੁਲ ਛੋਟੀ ਸਿੰਗੀ ਦੀ ਝੋਟੀ ਆ, 90,000 ਦੀ ਪੰਜਾਬ ਭਰ ਦੇ ਵਿੱਚ ਪਹੁੰਚ ਆ, ਠੀਕ ਆ। ਬਹੁਤ ਵਧੀਆ ਛੋਟਾ ਸਿੰਗ, ਕੱਦ ਬਹੁਤ ਵੱਡਾ, ਠੀਕ ਆ ਜੀ। ਇਧਰਲੇ ਪਾਸੇ ਤੁਹਾਨੂੰ ਮੱਝ ਦਾ ਆਪਾਂ ਵੇਰਵਾ ਦੇਤਾ। ਇੱਧਰ ਜਿਹੜੀਆਂ ਤਿੰਨ ਵਹਿੜਾਂ ਤੁਹਾਨੂੰ ਆਪਾਂ ਦਿਖਾ ਰਹੇ ਆ, ਤੇ ਆਹ ਜਿਹੜੀ ਸਾਹੀਵਾਲ ਥੱਲੇ 10 ਕਿਲੋ ਦੁੱਧ ਆ ਜੀ।
ਹਾਂਜੀ।
ਤੇ ਕੁਲਦੀਪ, ਇਹ ਪਹਿਲਾ ਸੂਆ ਵੱਛੀ ਸੂਈ, ਚੌਗੀ ਆ, ਚੌਗੀ ਮੂੰਹੋਂ ਆ, ਮਗਰ ਬੱਚਾ ਇਹਦੇ, ਮਹੀਨੇ ਕੁ ਦੀ ਸੂਈ ਆ।
ਪਹਿਲਾ ਸੂਆ, ਚੌਗੀ ਮੂੰਹ। ਹਾਂਜੀ। ਮਗਰ ਬੱਚਾ, ਮਹੀਨੇ ਦੀ ਸੂਈ। ਹਾਂਜੀ।
ਇਹ ਕਿੰਨੇ ਚ ਪਹੁੰਚ ਕਰਤੀ ਫਿਰ?
ਇਹ 40,000 ਚ ਪਹੁੰਚ।
40,000 ਚ।
ਹਾਂਜੀ।
ਲਓ ਵੀ ਇਹ 40,000 ਦੇ ਵਿੱਚ ਪਹੁੰਚ ਆ, ਠੀਕ ਆ ਜੀ। ਤੇ ਅੱਗੇ ਇੱਕ ਥੱਲੇ 7 ਕਿਲੋ ਦੁੱਧ ਆ ਤੇ ਇੱਕ ਜਿਹੜੀ ਕਾਲੀ ਉਹਦੇ ਥੱਲੇ 6 ਕਿਲੋ ਦੁੱਧ ਆ, ਠੀਕ ਆ ਜੀ।
ਉਹ ਥੱਲੇ 6 ਆ।
7 6 7 6 ਦਾ ਅੰਕੜਾ ਹੈਗਾ ਇਹਨਾਂ ਦੇ ਥੱਲੇ।
ਹਾਂਜੀ।
ਤੇ ਸੂਬਿਆਂ ਦੇ ਵਿੱਚ ਵੀ ਤਕਰੀਬਨ ਆਹ ਦੂਜੇ ਕੁ ਸੂਬੇ ਲਾ ਲਓ,
ਆ ਇਹ ਭਾਵੇਂ ਪਹਿਲਾਂ ਵਾਲੇ ਦੂਜੇ ਨਾਲ, ਉਹ ਦੂਜੀ ਹੋਊਗੀ।
ਉਹ ਦੂਜੇ ਹਨਾ, ਬਲੈਕ ਜਿਹੜੀ ਹੈ ਇਹ ਦੂਜੇ ਸੂਬੇ ਆ। ਤੇ ਆਹ ਭਾਵੇਂ ਮੇਰਾ ਵੀਰ ਕੋਈ ਪਹਿਲੇ ਸੂਬੇ ਲਾ ਲੇ, ਇਹਦੇ ਥੱਲੇ 7 ਕਿਲੋ ਦੁੱਧ ਨਾ, ਤੇ ਇਹਦੇ ਥੱਲੇ ਕਾਲੀ ਥੱਲੇ 6 ਕਿਲੋ, ਤੇ ਬੱਚਾ ਜਿਹੜੀ ਆ ਆਪਣੇ ਕੋਲ, ਠੀਕ ਆ ਜੀ, ਉਹਦੇ ਮਗਰ ਆ ਵੱਛੀ ਆ ਗਈ ਆ।
ਇਹ ਕੋ 7, ਇਹ ਤੋਂ 6 ਆ। ਇਹ ਬੱਚੇ ਬਗੈਰ ਆ, ਉਹਦੇ ਮਗਰ ਵੱਛੀ ਆ।
ਵੱਛੀ ਵੀ ਬਿਲਕੁਲ ਜਰਸੀ ਦੇ ਵਿੱਚ ਆ, ਠੀਕ ਆ ਜੀ। ਤੇ ਮੁੱਲ ਕੁਛ ਵੀ ਨਹੀਂਗਾ, ਇੱਕ ਦਾ 20,000 ਪਹੁੰਚ ਆ ਤੇ ਇੱਕ ਦਾ 15,000 ਆ। ਕੋਈ ਜੋੜੀ ਪਾ ਲੈਂਦਾ ਤਾਂ 30,000 ਦੇ ਵਿੱਚ ਪਹੁੰਚ ਹੋ ਜੂਗੀ ਪੰਜਾਬ ਭਰ ਦੇ ਵਿੱਚ, ਠੀਕ ਆ ਜੀ।
ਹਾਂਜੀ।
ਇੱਕ ਥੱਲੇ 7 ਕਿਲੋ, ਇੱਕ ਥੱਲੇ 6 ਕਿਲੋ ਦੁੱਧ ਆ, ਠੀਕ ਆ ਜੀ। ਤੇ ਇਹ ਵਹਿੜਾਂ ਦੀ ਡਿਟੇਲ ਆ। ਤੇ ਤਕਰੀਬਨ 12-13 ਕਿਲੋ ਦੁੱਧ ਵੀ ਹੈਗਾ ਵਹਿੜਾਂ ਦੇ ਥੱਲੇ। ਦੋਵੇਂ ਕੋਈ ਭਰਾ ਜੋੜੀ ਪਾਉਣੀ ਚਾਹੁੰਦਾ, ਠੀਕ ਆ ਜੀ, ਤੇ ਇਹ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ 30,000 ਦੇ ਵਿੱਚ। ਵੈਸੇ 35,000 ਬਣਦਾ, ਇਹਦਾ 20,000 ਬਣਦਾ। ਜਿਹੜੀ 7 ਕਿਲੋ ਤੇ ਚੱਲਣ ਡਈ ਆ, ਜਿਹੜੀ ਉਹ 6 ਕਿਲੋ ਤੇ ਆ, ਉਹ 15,000 ਦੀ ਕਹੀ ਸੀ ਨਾ ਕੁਲਦੀਪ ਪਹੁੰਚ।
ਹਾਂਜੀ।
ਲਓ ਵੀ ਠੀਕ ਆ ਜੀ। ਇਹ ਮਾਲ ਜਿਹੜਾ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤਾ। ਤੇ ਇੱਕ ਜਰਸੀ ਬਰੀਡ ਦੇ ਵਿੱਚ ਆਹ ਵਹਿੜ ਵਿਕਾਊ ਆ, ਠੀਕ ਆ ਜੀ। ਕੋਈ ਦੂਜਾ ਕੋਈ ਤੀਜਾ ਸੂਆ ਮੰਨ ਕੇ ਸੌਦਾ ਕਰ ਲਵੇ। ਗੱਭਣ 8-10 ਦਿਨ ਹਜੇ ਲੈਂਦੀ ਆ।